ਸ੍ਰੀ ਅਕਾਲ ਦੋਸਤੋ, ਆਸ ਹੈ ਤੁਸੀਂ ਠੀਕ ਠਾਕ ਹੋਵੋਗੇ ਸਾਰੇ। ਔਰ ਅੱਜ ਮੈਂ ਆਪਣਾ ਦੋ ਕੌੜੀ ਦਾ ਗਿਆਨ ਦੇਵਾਂਗਾ ਤੁਹਾਨੂੰ। ਅੱਜ ਅਸੀਂ ਸਮਝਾਂਗੇ ਚਮਕੀਲਾ ਜੀ ਨੂੰ ਰਾਗ ਦੀ ਕਿੰਨੀ ਪਕੜ ਸੀ ਤੇ ਉਹਨਾਂ ਦੀ ਕੰਪੋਜੀਸ਼ਨ ਨੂੰ ਸਮਝਾਂਗੇ ਜੋ ਉਹਨਾਂ ਨੇ ਦੋ ਰਾਗਾਂ 'ਚ ਬਣਾਈ ਹੈ। ਔਰ ਉਹਦਾ ਜਿਹੜਾ ਸਕੇਲ ਹੈ ਉਹ ਚੌਥਾ ਕਾਲਾ ਤੋਂ ਪਹਿਲੀ ਜਿਹੜੀ ਇਹਦੀ ਸਥਾਈ ਹੈ ਉਹ ਸ਼ੁਰੂ ਹੁੰਦੀ ਹੈਗੀ ਰਾਗ ਭੈਰਵੀ ਵਿੱਚ, ਔਰ ਜਿਹੜਾ ਅੰਤਰਾ ਹੈ ਉਹ ਰਾਗ ਭੈਰਵ ਵਿੱਚ ਜਾਂਦਾ ਹੈ। ਆਓ ਦੇਖਦੇ ਹਾਂ ਚਮਕੀਲਾ ਜੀ ਨੂੰ ਰਾਗ ਦੀ ਕਿੰਨੀ ਪਕੜ ਸੀ। ਤਾਂ ਜਿਹੜੀ ਇਹਦੀ ਸਥਾਈ ਹੈ ਉਹ ਰਾਗ ਭੈਰਵੀ ਵਿੱਚ ਹੈ। ਖੁਰ ਖੁਰ ਕਰਕੇ ਕੋਲੋਂ ਲੰਘੀ ਜੀਟੀ ਰੋਡ ਤੇ ਸੁਰਖੀ ਰੰਗੀ, ਖੁਰ ਖੁਰ ਕਰਕੇ ਕੋਲੋਂ ਲੰਘੀ ਜੀਟੀ ਰੋਡ ਤੇ ਸੁਰਖੀ ਰੰਗੀ, ਚਿੱਬੀ ਕਰਕੇ ਰੱਖ ਦਿੱਤੀ। ਜੋ ਇਹ ਅੰਗ ਹੈ, ਇਹ ਜਿਹੜਾ ਲਾਈਨ ਹੈ ਚਿੱਬੀ ਕਰਕੇ ਰੱਖ ਦਿੱਤੀ, ਇਹ ਭੈਰਵ ਵਿੱਚ ਜਾਂਦੀ ਹੈ। ਆਓ, ਚਿੱਬੀ ਕਰਕੇ ਰੱਖ ਦਿੱਤੀ, ਚਿੱਬੀ ਕਰਕੇ ਰੱਖ ਦਿੱਤੀ, ਕਾਲੀ ਦਾ ਵੱਲ ਸਖਾਤਾ, ਸਹੁਰੇ ਦੀ ਲਾਲ ਮਰੂਤੀ ਨੇ ਅੱਜ ਚੱਕਾ ਜਾਮ ਕਰਾਤਾ, ਸਹੁਰੇ ਦੀ ਲਾਲ ਮਰੂਤੀ ਨੇ ਅੱਜ ਚੱਕਾ ਜਾਮ ਕਰਾਤਾ, ਸਹੁਰੇ ਦੀ ਲਾਲ ਮਰੂਤੀ ਨੇ। ਤੋ ਜਿਹੜੀ ਇਹਦੀ ਸਥਾਈ ਹੈ ਉਹ ਭੈਰਵੀ ਵਿੱਚ ਸ਼ੁਰੂ ਹੁੰਦੀ ਹੈ ਤੇ ਥੋੜਾ ਵਿੱਚ ਭੈਰਵ ਦਾ ਅੰਗ ਹੈ। ਆਓ, ਜਿਹੜਾ ਇਹਦਾ ਅੰਤਰਾ ਹੈਗਾ ਉਹ ਬਿਲਕੁਲ ਭੈਰਵ ਵਿੱਚ ਹੈ। ਆਓ, ਅੱਜ ਖਿੱਚ ਕੇ ਡਰਾਈਵਰ ਕੱਢਦੇ ਨੇ ਕੋਈ ਲਾਲੀ ਤੇ ਕੋਈ ਲਾਲਾ ਜੀ, ਅੱਜ ਖਿੱਚ ਕੇ ਡਰਾਈਵਰ ਕੱਢਦੇ ਨੇ ਕੋਈ ਲਾਲੀ ਤੇ ਕੋਈ ਲਾਲਾ ਜੀ, ਕਈਆਂ ਦੇ ਗੋਰੇ ਪਿੰਡੇ ਨੂੰ ਹੱਥ ਲਾ ਕੇ ਲੈ ਗਿਆ ਪਾਲਾ ਜੀ, ਕਈਆਂ ਦੇ ਗੋਰੇ ਪਿੰਡੇ ਨੂੰ ਹੱਥ ਲਾ ਕੇ ਲੈ ਗਿਆ ਪਾਲਾ ਜੀ, ਕਿਸੇ ਵੱਡੀ ਗੱਡੀ ਵਾਲੇ ਨੇ, ਵੱਡੀ ਗੱਡੀ ਵਾਲੇ ਨੇ ਮਾੜੀ ਤੇ ਰੋਬ ਜਮਾਤਾ, ਸਹੁਰੇ ਦੀ ਲਾਲ ਮਰੂਤੀ ਨੇ ਅੱਜ ਚੱਕਾ ਜਾਮ ਕਰਾਤਾ, ਸਹੁਰੇ ਦੀ ਲਾਲ ਮਰੂਤੀ ਨੇ ਅੱਜ ਚੱਕਾ ਜਾਮ ਕਰਾਤਾ, ਸਹੁਰੇ ਦੀ ਲਾਲ ਮਰੂਤੀ ਨੇ ਅੱਜ ਚੱਕਾ ਜਾਮ ਕਰਾਤਾ, ਸਹੁਰੇ ਦੀ ਲਾਲ ਮਰੂਤੀ ਨੇ। ਤੋ ਇਸ ਤਰ੍ਹਾਂ ਤੁਸੀਂ ਇਹ ਗਾਣਾ ਗਾ ਸਕਦੇ ਹੋ। ਚੌਥੇ ਕਾਲੇ ਤੋਂ ਪਹਿਲੇ ਭੈਰਵੀ ਬਣਾਓ। ਅੰਤਰਾ ਜਿਹੜਾ ਉਹ ਭੈਰਵ ਵਿੱਚ ਹੈ। ਤੋ ਇਸ ਦੇ ਨਾਲ ਹੀ ਚਮਕੀਲਾ ਜੀ ਨੂੰ ਰਾਗਾਂ ਦੀ ਵੀ ਬਹੁਤ ਨੌਲੇਜ ਸੀ। ਜਿੱਥੇ ਉਹਨਾਂ ਨੇ ਫੋਕ ਗਾਇਆ ਤਾਂ ਉਹਨਾਂ ਨੇ ਕਲਾਸੀਕਲ ਨੂੰ ਵੀ ਮਿਲਾ ਕੇ ਗਾਇਆ। ਬਹੁਤ ਬਹੁਤ ਸ਼ੁਕਰੀਆ।